ਮੈਂ ਨਾ ਉਸ ਬੰਦੇ ਦਾ ਨਾਮ ਲੱਭ ਰਹੀ ਹਾਂ ਜਿਹਨੇ ਨਿਊਜ਼ੀਲੈਂਡ ਹੈ ਸ਼ਾਇਦ ਉਹ ਬੰਦਾ, ਮੇਰੇ ਤੇ ਮੇਰੇ ਤੇ ਤੇ ਜਿਹੜੇ ਉਹ ਡਾਕਟਰ ਧਾਰੀਵਾਲ ਆ, ਉਹਦੇ ਬਾਰੇ ਕਾਫੀ ਬਕਵਾਸ ਕੀਤੀ ਉਹ ਬੰਦੇ ਨੇ, ਤੇ ਕਹਿੰਦਾ ਹੈ ਕਿ ਪਹਿਲੀ ਗੱਲ ਇਹ ਗਰੇਵਾਲ ਨਹੀਂ। ਚਲੋ ਅੱਜ ਮੈਂ ਚੈਲੰਜ ਕਰਦੀ ਹਾਂ, ਇਸ ਵੀਡੀਓ 'ਚ ਮੇਰਾ ਚੈਲੰਜ ਹੈ, ਮੈਂ ਉਸ ਸ਼ਖਸ ਨੂੰ ਪੰਜਾਹ ਹਜ਼ਾਰ Canadian Dollar ਦਊਂਗੀ ਜਿਹੜਾ ਇਹ ਪ੍ਰੂਵ ਕਰੇਗਾ ਕਿ ਮੈਂ ਗਰੇਵਾਲ ਨਹੀਂ ਹਾਂ। ਪ੍ਰੋਪਰਲੀ ਪ੍ਰੂਫ ਲੈ ਕੇ ਆਇਓ, ਆਈਡੀ ਪ੍ਰੂਫਸ, ਐਵਰੀਥਿੰਗ। ਪੰਜਾਹ ਹਜ਼ਾਰ ਡਾਲਰ ਕੈਨੇਡੀਅਨ Nancy Grewal ਅੱਜ ਐਲਾਨ ਕਰ ਰਹੀ ਹੈ ਕਿ ਇਹ ਸਾਬਿਤ ਕਰੋ ਕਿ ਮੈਂ ਸਿੱਖਾਂ ਦੀ ਕੁੜੀ ਨਹੀਂ ਆ ਤੇ ਮੈਂ ਗਰੇਵਾਲ ਨਹੀਂ ਆ। ਮਜ਼ਾ ਬਹੁਤ ਆਏਗਾ, ਕਿਉਂਕਿ ਜਿਹੜਾ ਬੰਦਾ ਜੰਮਿਆ ਹੀ ਜੱਟ ਸਿੱਖ ਗਰੇਵਾਲਾਂ ਦੇ ਘਰੇ ਆ, ਪੰਜਾਬੀ ਫੈਮਿਲੀ 'ਚ, ਤੁਸੀਂ ਸਬੂਤ ਲਿਆਉਂਗੇ ਕਿੱਥੇ ਉਹਦੇ ਬਾਰੇ? ਮੇਰੇ ਕੋਲ ਬਹੁਤ ਸਬੂਤ ਹੈ। ਮੇਰੇ ਕੋਲ ਮੁਰੱਬਾ ਬੰਦੀ ਦੇ ਜ਼ਮੀਨਾਂ ਦੇ ਉਹ ਪੇਪਰ ਆ ਜਿੱਥੋਂ ਪੂਰੇ ਖਾਨਦਾਨ ਦੀ ਸਾਡੇ ਕੁਰਸੀਨਾਮਾ। ਇਹ ਦਿਮਾਗ 'ਚ ਰੱਖਿਓ ਗੱਲ। ਸੋ ਉਹ ਬੰਦਾ ਨਿਊਜ਼ੀਲੈਂਡ ਵਾਲਾ ਕਹਿੰਦਾ ਵੀ ਕੋਈ ਪਿੰਡ 'ਚ ਐਸੀ ਜਨਾਨੀ ਹੁੰਦੀ ਜਿਹੜੀ ਸਾਰੇ ਪਿੰਡ 'ਚ ਕਹਿੰਦੀ ਹੈ ਮੈਂ ਤੇਰੀ ਪੋਲਾਂ ਖੋਲ ਦੂੰ, ਮੈਂ ਤੇਰੀ ਖੋਲ ਦੂੰ, ਮੈਂ ਤੇਰੀ। <laughs> ਬਿਲਕੁਲ ਸਹੀ ਕਿਹਾ ਤੂੰ। ਪੋਲਾਂ ਹੁੰਦੀਆਂ ਹੀ ਕਿਉਂ ਆ ਇਨਸਾਨ ਦੀਆਂ? ਇਹਦਾ ਮਤਲਬ ਤੁਸੀਂ ਕੁਝ ਗਲਤ ਕੰਮ ਕਰਦੇ ਹੋ ਤਾਂ ਹੀ ਤੁਹਾਡੀਆਂ ਪੋਲਾਂ ਹੁੰਦੀਆਂ। ਤੇ ਮੇਰੇ ਵਰਗੀ ਔਰਤ ਆ ਕੇ ਕਹਿੰਦੀ ਕਿ ਮੈਂ ਤੇਰੀਆਂ ਪੋਲਾਂ ਖੋਲ ਦੂੰ, ਫਿਰ ਕੋਈ ਮੈਨੂੰ ਕਿਉਂ ਨਹੀਂ ਆ ਕੇ ਕਹਿੰਦਾ ਕਿ ਨੈਂਸੀ ਮੈਂ ਤੇਰੀਆਂ ਪੋਲਾਂ ਖੋਲ ਦੂੰ? ਕਿਉਂਕਿ ਨੈਂਸੀ ਦੀਆਂ ਪੋਲਾਂ ਹੀ ਹੈ ਨਹੀਂ। ਨੈਂਸੀ ਨੇ ਬਹੁਤ ਸਾਫ਼ ਸੁਥਰੀ ਮਿਹਨਤ ਕਰਕੇ ਆਪਣੀ ਜ਼ਿੰਦਗੀ ਬਤੀਤ ਕੀਤੀ ਆ। ਨੈਂਸੀ ਕਿਸੇ ਤੋਂ ਡਰਦੀ ਨਹੀਂ, ਨੈਂਸੀ ਨੂੰ ਕੋਈ ਬਲੈਕਮੇਲ ਨਹੀਂ ਕਰ ਸਕਦਾ। ਹਿੱਕ ਦੀ ਜ਼ੋਰ ਦੇ ਵਿੱਚ ਵੱਜਦੀ ਆ ਬੰਦੇ ਦੇ ਤੇ ਗੱਲ ਕਰਦੇ ਵੀ ਆਇਆ ਬੈਠ ਤੇ ਦੱਸ, ਇੰਨੀ ਜੁਰਤ ਰੱਖਦੀ ਹੈ Nancy Grewal. ਸੋ ਪੋਲਾਂ ਉਹੀ ਬੰਦੇ ਦੇ ਹੁੰਦੀਆਂ ਜਿਹੜੇ ਪੁੱਠੇ ਸਿੱਧੇ ਕੰਮ ਕੀਤੇ ਹੁੰਦੇ, ਤਾਂ ਹੀ ਮੇਰੇ ਵਰਗੀ ਜਨਾਨੀ ਫਿਰ ਕਹਿੰਦੀ ਹੈ ਪੋਲਾਂ ਖੋਲ ਦੂੰਗੀ ਦੇਖ ਲਈ। ਸੋ ਸਰਦਾਰ ਤੂੰ ਧਮਕੀਆਂ ਦਿੰਦਾ ਮੈਨੂੰ ਕਿ ਤੈਨੂੰ ਮਾਰ ਦੂੰ ਕਰ ਦੂੰ ਨਿਊਜ਼ੀਲੈਂਡ ਵਾਲੇ, ਤੈਨੂੰ ਆਪ ਨੂੰ ਪਤਾ ਤੇਰੀ ਜ਼ਿੰਦਗੀ ਦੇ ਕਿੰਨੇ ਦਿਨ ਬਚੇ ਆ? ਤੈਨੂੰ ਆਪ ਨੂੰ ਪਤਾ? ਕਹਿੰਦੇ ਨਾ ਸਿਆਣੇ ਕਿ ਹਮ किसी और के लिए खड्डा खोदते हैं पर इंसान उसमें खुद ही गिर जाता है। ਸੋ ਤੂੰ ਰੱਖ ਕੇ ਦਾੜਾ ਬੰਨ ਕੇ, ਨਹੀਂ ਪੱਗ ਨਹੀਂ ਬੰਨੀ, ਪੱਗ ਦੇ ਵਿੱਚ ਸਿਰ ਫਸਾਇਆ ਤੂੰ, ਦਾੜਾ ਰੱਖ ਕੇ ਪੱਗ 'ਚ ਫਸਾਇਆ ਤੂੰ ਸਿਰ, ਤੇ ਲੜਨ ਚੱਲਿਆ ਜਨਾਨੀ ਨਾਲ। ਤੇ ਉਹ ਡਾਕਟਰ ਧਾਰੀਵਾਲ ਧਾਰੀਵਾਲ ਮਾਰਦਾ ਤੁਹਾਡੇ ਚਪੇੜਾਂ। ਔਰ ਧਾਰੀਵਾਲ ਦੀਆਂ ਗੱਲਾਂ ਖਰੀਆਂ ਕਿ ਗੁਰਦੁਆਰੇ ਲਾਵਾਂ ਕਰਕੇ ਤੁਸੀਂ ਕੁੜੀ ਵਾਲਿਆਂ ਕੋਲੋਂ ਕਿੰਨੀਆਂ ਮੁੰਦੀਆਂ ਹੱਥਾਂ 'ਚ ਪਾਈਆਂ ਹੁੰਦੀਆਂ, ਮਿਲਣੀ ਦੇ ਬਹਾਨੇ ਕਿੰਨੇ ਸੂਟ ਲਿੱਤੇ ਹੁੰਦੇ, ਦਹੇਜ ਤੁਸੀਂ ਲੋਕ ਦੱਬ ਕੇ ਲੈਂਦੇ ਹੋ ਤੇ ਗੱਲਾਂ ਤੁਸੀਂ ਧਾਰੀਵਾਲ ਦੀਆਂ ਕਰਦੇ ਹੋ। ਲੱਖ ਰੁਪਏ ਦਾ ਬੰਦਾ ਉਹ। ਪਰ ਤੂੰ ਜੇ ਮੇਰੇ ਹੱਥ ਚੜ ਗਿਆ ਨਾ ਸਰਦਾਰ, ਤੇਰੀ ਤਾਂ ਮੈਂ ਐਸੀ ਵਜਾਉਂਗੀ ਨਾ ਤੇ ਤੂੰ ਯਾਦ ਰੱਖੇਂਗਾ ਟੱਟੀ ਕਰਨ ਲੱਗਾ।